ਨੂਰ ਦੀ ਪੋਤਰੀ ਆ। ਇਹ ਤਾਂ ਯਾਰ ਉਸ ਤਰ੍ਹਾਂ ਲਾ ਕੇ ਪਿੰਡਾ ਹੀ ਐਂ ਕੀਤਾ ਜਿਵੇਂ ਤਾਜੀ ਤਾਜੀ ਲੁੱਕ ਪਾਈ ਹੁੰਦੀ ਸੜਕ ਤੇ। ਹੈਂ, ਇਹ ਮੱਖੀ ਦੀ ਲੱਤ ਬਾਂਹ ਟੁੱਟ ਜੂ ਜਿਹੜੀ ਇਹਦੇ ਉੱਤੇ ਬਹਿ ਗਈ। ਸਾਰੇ ਨਾ ਪਰਾਲੀ ਪਾਉਣ ਲੱਗ ਜੇ, ਬਾਪੂ ਕੋਲੇ ਕੋਈ ਗਿੱਦੜ ਸਿੰਗੀ ਆ ਘਰੇ। ਤੇ ਆਈ ਆ ਭਾਈ, ਜੁਵੀ ਵਾਲਾ ਤਾਂ ਕੱਟ ਕੇ ਪਾਊਗਾ ਵੀਡੀਓ, ਹੱਥ ਨੇ ਲਾਇਆ ਪਿਆ ਹੋਊਗਾ ਸਟੇਟਸ। ਅੱਛਾ, ਤੇਰੇ ਕੋਲ ਹੀ ਆ, ਫਿਰ ਕੱਟ ਲਈਂ ਬਈ। ਆ ਮਾਸਟਰ ਸੁਖਦੀਪ ਹੋਣੀਂ ਬਣਾਈ ਜਾਂਦੇ ਆ ਵੀਡੀਓ। ਦੂਜਾ ਜੀ, 92 ਨੰਬਰ।
सुखजिंदर जी, 1 मिनट, 2 मिनट रुक जाओ जी।
ਅਨਾਉਂਸ ਕਰ ਦਈਏ ਜੀ।
2 मिनट बाद, कोई नहीं, 2 मिनट बाद कर दो। अभी अगले जो अपने जय सिंह भाई हैं सोरखी से, गंगा भैंस के मालिक इधर ही हैं।
Thank you by.
ਦੂਸਰਾ 92 ਨੰਬਰ ਹੈ ਜੀ। ਇਹ ਕਿਹੜੇ ਪਿੰਡ ਤੋਂ ਆਏ ਆ? ਇਹ ਘੱਲ ਕਲਾਂ ਤੋਂ ਆਏ ਆ। ਸੁਖਦੀਪ, ਕੀ ਗੁਣ ਆ ਇਹਨਾਂ ਦਾ?
ਇਹ ਪਰਾਲੀ ਤੇ ਹੀ ਆ ਸਾਰਾ ਕੰਮ ਚੱਲਦਾ ਇਹਨਾਂ ਦਾ।
ਹਾਂ, ਪਰਾਲੀ ਤੇ ਹੀ ਚੱਲਦਾ ਕੰਮ।
ਕੱਲੀ ਸੇਵਾ ਹੀ ਆ ਇਹਨਾਂ ਦੀ।
ਜੀ।
ਕਹਿੰਦੇ ਵੀ ਬਸ ਸੇਵਾ ਹੀ ਕਰੀ ਜਾਂਦੇ ਆ।
ਪਰਾਲੀ।
ਬਾਈ ਜੀ ਦੇਖੋ।
ਤੁਸੀਂ ਦੇਖ ਲਓ ਵੀ ਇਹ ਦੂਸਰੇ ਨੰਬਰ ਬਾਪੂ ਹੋਣਾਂ ਦੀ ਬਹੁਤ ਵੱਡੀ ਮਿਹਨਤ ਹੈ।
ਪਰਾਲੀ ਵਾਲਾ ਬਾਪੂ ਹੈ।
ਬਹੁਤ ਬਹੁਤ। ਸਾਰੇ ਨਾ ਪਰਾਲੀ ਪਾਉਣ ਲੱਗ ਜੇ, ਬਾਪੂ ਕੋਲੇ ਕੋਈ ਗਿੱਦੜ ਸਿੰਗੀ ਆ ਘਰੇ। ਚੰਗੀ ਨਸਲ ਆ, ਦੇਖ ਲਓ, ਕੋਹੇ ਬੱਚੀ ਆ, ਪਰਾਲੀ ਨਾਲ ਹੀ ਦੂਜਾ ਨੰਬਰ ਲੈ ਗਈ। ਤੀਜੇ ਤੇ 530 ਟੈਂਕ ਸਾਹਣ ਦੀ ਆ, ਜਿਹੜਾ ਟੈਂਕ ਕੋਰਸ ਸੀ। ਹੁਣ ਅੰਮ੍ਰਿਤਸਰ ਚਲਿਆ ਗਿਆ ਜੱਗੇ ਬਾਈ ਕੋਲੇ।
ਹਾਂਜੀ ਬਾਈ, ਦੇਖਿਓ ਵੀਰੇ, ਦੇਖਿਓ।
ਲਓ ਜੀ, ਆ ਲਓ ਜੀ, ਇਹ ਤੀਸਰੇ ਨੰਬਰ ਤੇ ਆਈ ਆ। ਚੌਥੇ ਤੇ ਜੀ 1051, ਚੌਥੇ ਤੇ 1051 ਜੀ। ਆ ਨਹੀਂ ਚੱਲਦਾ, ਹੋਰ ਨਹੀਂ ਕੋਈ ਗੱਲ। ਚੌਥੇ ਨੰਬਰ ਤੇ 10। ਕਿਹੜੇ ਪਿੰਡ ਤੋਂ ਆ?
ਬਾਈ ਜੀ ਦੇਖਿਓ।
ਰੋਸ਼ਨ ਵਾਲਾ ਪਿੰਡ ਆ ਬਾਈ ਹੁਣਾਂ ਦਾ। ਇਹ ਕਿਹਦੀ ਬੱਚੀ ਆ? ਇਹ ਕੋਹੇਨੂਰ ਦੀ ਪੋਤਰੀ ਆ। ਇਹ ਤਾਂ ਯਾਰ ਉਸ ਤਰ੍ਹਾਂ ਲਾ ਕੇ ਪਿੰਡਾ ਹੀ ਐਂ ਕੀਤਾ ਜਿਵੇਂ ਤਾਜੀ ਤਾਜੀ ਲੁੱਕ ਪਾਈ ਹੁੰਦੀ ਸੜਕ ਤੇ। ਹੈਂ, ਇਹ ਮੱਖੀ ਦੀ ਲੱਤ ਬਾਂਹ ਟੁੱਟ ਜੂ ਜਿਹੜੀ ਇਹਦੇ ਉੱਤੇ ਬਹਿ ਗਈ।
ਬਾਈ ਹੋ ਜਾਓ ਪਿੱਛੇ ਨੂੰ, ਹੋ ਯਾਰ ਭਰਾ, ਹੋ ਜਾਓ।
ਮੱਖੀ ਤਿਲਕਦੀ ਆ, ਕਹਿਣਾ ਸੌਖਾ। ਆ ਕਿਹੜੇ ਪਿੰਡ ਤੋਂ ਆਈ ਆ ਭਾਈ? ਪੰਜਵੇਂ ਨੰਬਰ, 12 ਸ਼ਹਿਰੀ ਸੱਦੋਵਾਲ ਪਿੰਡ ਤੋਂ ਆਇਆ। ਕਿਹਦੀ ਆ? ਰਾਜੇ ਸਾਫੂ ਵਾਲੇ। ਡੇਰਾ ਬਾਬਾ ਕਿਰਪਾ ਰਾਮ ਜੀ ਦੇ ਡੇਰੇ ਤੇ ਸਾਹਣ ਆ। ਅੱਛਾ ਜੀ, ਇਹ ਹੈ ਜੀ। ਅੱਛਾ ਬਾਬਾ ਜੀ, ਮੁਬਾਰਕਾਂ ਬਹੁਤ ਬਹੁਤ। ਜਦੋਂ ਬਾਬਿਆਂ ਦੀ ਕਿਰਪਾ ਹੋ ਗਈ, ਉਦੋਂ ਬਾਅਦ ਤਾਂ ਖੇਤੀ ਚੱਲ ਪਈ ਫਿਰ ਆਪਣੀ। ਛੇਵਾਂ ਨੰਬਰ ਹੈ ਜੀ, 1156। ਇਹ ਕਿਹਦੀ ਹੈ ਸੱਜਣਾ?
ਬਾਕੀ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਾਂ ਹੋਰ ਵੀਡੀਓ ਪਾਉਂਦੇ ਰਹਾਂਗੇ ਮੇਲੇ ਦੀਆਂ। ਧੰਨਵਾਦ ਜੀ।